ਗਿੱਲੀ ਕਣਕ ਹੋ ਗਈ ਜੀ।
ਹਾਂਜੀ।
ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ ਹੈ?
ਨਾ ਜੀ, ਕੋਈ ਪ੍ਰਬੰਧ ਨਹੀਂ ਜੀ।
ਕੀ ਨਾਮ ਹੈ?
ਰਾਜੂ ਜੀ।
ਕਿਹੜੇ ਪਿੰਡ ਤੋਂ ਤੁਸੀਂ?
ਹੈ ਜੀ?
ਕਿਹੜੇ ਪਿੰਡ ਤੋਂ?
ਮੂਣਕ ਤੋਂ ਜੀ।
ਕਦੋਂ ਲੈ ਕੇ ਸੀ ਕਣਕ?
ਕਣਕ 2 ਦਿਨ ਹੋ ਗਏ ਜੀ।
ਕੋਈ ਬੋਲੀ ਨਹੀਂ ਹੋਈ ਹਾਲੇ ਤੱਕ?
ਨਹੀਂ।
ਸਰਕਾਰ ਇਨਕੇ ਦਾਅਵੇ ਤੋਂ ਭੱਜ ਰਹੀ ਹੈ।
ਹਾਂਜੀ।
ਕਿੰਨੀ ਕਣਕ ਗਿੱਲੀ ਹੋ ਗਈ ਤੁਹਾਡੀ?
ਹੋ ਗਈ 8 ਕਿੱਲੇ ਦੀ ਕਣਕ ਗਿੱਲੀ ਹੋ ਗਈ।
ਤੁਸੀਂ ਸੈਕਟਰੀ ਨੂੰ ਮਿਲੇ?
ਨਾ, ਕਿਸੇ ਨੂੰ ਨਹੀਂ ਮਿਲੀ ਜੀ। ਨਾ ਕੋਈ ਇੱਥੇ ਆਇਆ ਜੀ ਮੰਡੀ ਦਾ ਕੋਈ ਪ੍ਰਸ਼ਾਸਨ, ਕੋਈ ਪ੍ਰਧਾਨ, ਕੋਈ ਵੀ ਨਹੀਂ ਪਹੁੰਚਿਆ ਜੀ ਇੱਥੇ।
ਕੀ ਨਾਮ ਹੈ ਤੁਹਾਡਾ?
ਰਿੰਕੂ ਸਿੰਘ ਜੀ ਮੂਣਕ।
ਕੀ ਮੰਡੀ 'ਚ ਕੀ ਹਾਲਾਤ ਨੇ ਇਹੋ ਜਿਹੇ?
ਇਸ ਟਾਈਮ ਮੰਡੀ ਦੇ ਬਹੁਤ ਬੁਰਾ ਹਾਲਾਤ ਨੇ ਸਨ ਕਿਸਾਨਾਂ ਦੇ ਪੂਰੇ ਮੰਡੀ ਦੇ ਵਿੱਚ। ਸਰਕਾਰ ਜਿਹੜੇ ਆਈ ਵਾਰ ਦਾਅਵੇ ਕਰਦੀ ਹੈ ਵੀ ਅਸੀਂ ਮੰਡੀਆਂ ਦੇ ਸੀਵਰੇਜ, ਮੰਡੀਆਂ 'ਚ ਪਾਣੀ, ਇਹ ਜਿਹੜੇ ਜਿੰਨੀ ਵੀ ਕਿਸਾਨਾਂ ਦੀ ਕਣਕ ਭਿੱਜੀ ਹੈ, ਸਰਕਾਰ ਦੀ ਨਲਾਇਕੀ ਕਰਕੇ ਭਿੱਜੀ ਹੈ। ਜਿਹੜਾ ਮੰਡੀ ਦਾ ਸੀਵਰੇਜ ਹੈ, ਉਹ ਪੂਰਾ ਇਸ ਟਾਈਮ ਬੰਦ ਹੈ, ਰਾਤ ਸੀਵਰੇਜ ਉਛਲਿਆ। ਇਸ ਕਰਕੇ ਜਿੰਨੀ ਵੀ ਕਣਕ ਹੈ ਮੰਡੀ ਦੇ ਵਿੱਚ, ਇੱਕ ਜਿਹੜੀ ਦੂਜੀ ਮੰਡੀ ਦੇ ਵਿੱਚ ਸਮੱਸਿਆ ਹਰ ਸਾਲ ਦੀ, ਜਿਹੜਾ ਮੰਡੀ ਦੇ ਵਿੱਚ ਵਿਚਾਲੇ ਸ਼ੈੱਡ ਬਣਿਆ ਹੋਇਆ, ਉਹ ਸ਼ੈੱਡ ਦਾ ਸਾਰਾ ਪਾਣੀ ਆਲੇ ਦੁਆਲੇ ਡਿੱਗਦਾ। ਇਸ ਕਰਕੇ ਜਿੰਨੀਆਂ ਵੀ ਢੇਰੀਆਂ ਨੇ ਮੰਡੀ ਦੇ ਵਿੱਚ ਵਿਚਾਲਲੇ ਪਾਸੇ, ਉਹ ਵੀ ਸਾਰੀਆਂ ਇਸ ਟਾਈਮ ਕਿਸਾਨਾਂ ਦੀਆਂ ਢੇਰੀਆਂ ਸਾਰੀਆਂ ਪਾਣੀ ਦੇ ਵਿੱਚ ਡੁੱਬੀਆਂ ਪਈਆਂ ਨੇ। ਰਾਤ ਇੱਥੇ ਗੋਡੇ ਗੋਡੇ ਪਾਣੀ ਸੀ, ਇਹ ਸੀਵਰੇਜ ਉਛਲਣ ਕਾਰਨ ਪਾਣੀ ਹੋਇਆ। ਇਸ ਮੰਡੀ ਬੋਰਡ ਹੈ, ਕੋਈ ਵੀ ਅਜੇ ਤੱਕ ਮੰਡੀ ਬੋਰਡ ਦਾ ਕੋਈ ਵੀ ਉੱਚ ਅਧਿਕਾਰੀ ਨੇ ਆ ਕੇ ਕਿਸੇ ਕਿਸਾਨ ਨੂੰ ਇਹ ਨਹੀਂ ਪੁੱਛਿਆ ਵੀ ਕੋਈ ਇੱਥੇ ਕੋਈ ਸਮੱਸਿਆ ਨਹੀਂ ਹੈਗੀ। ਕੋਈ ਅਧਿਕਾਰੀ, ਕੋਈ ਸੈਕਟਰੀ, ਕੋਈ ਇੰਸਪੈਕਟਰ ਅਜੇ ਤੱਕ ਕੋਈ ਨਹੀਂ ਆਇਆ ਹੈਗਾ। ਨਾ ਕੋਈ ਮੰਡੀ ਬੋਰਡ ਦਾ ਜਿਹੜਾ ਇੱਥੇ ਮੰਡੀ ਦਾ ਪ੍ਰਧਾਨ ਹੈ, ਕਿਸੇ ਨੇ ਆ ਕੇ ਕਿਸਾਨਾਂ ਨੂੰ ਅਜੇ ਤੱਕ ਕਿਸੇ ਨੇ, ਕੋਈ ਸਰਕਾਰ ਦੇ ਅਧਿਕਾਰੀ ਨੇ, ਕਿਸੇ ਨੇ ਕਿਸਾਨਾਂ ਦੀ ਬਾਂਹ ਨਹੀਂ ਫੜੀ ਅਜੇ ਤੱਕ ਆ ਕੇ। ਇਸ ਟਾਈਮ ਜਿਹੜੀ ਪੂਰੀ ਮੂਣਕ ਮੰਡੀ ਦੇ ਵਿੱਚ ਸੈਲਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਕਣਕ ਗਈ ਹੋਈ ਹੈ। ਇਸ ਕਰਕੇ ਸੈਲਰਾਂ ਦੇ ਵਿੱਚ ਵੀ ਬਹੁਤ ਵੱਡਾ ਨੁਕਸਾਨ ਹੈ ਕਿਸਾਨਾਂ ਦਾ। ਇਸ ਕਰਕੇ ਸਰਕਾਰ ਨੂੰ ਅਸੀਂ ਹਰ ਵਾਰ ਬੇਨਤੀ ਕਰਦੇ ਹਾਂ ਵੀ ਜਿਹੜਾ ਇਸ ਮੰਡੀ ਦਾ ਵਿਕਾਸ ਹੈ, ਸਰਕਾਰ ਆਈ ਵਾਰ ਕਹਿੰਦੀ ਹੈ ਵੀ ਵਿਕਾਸ ਕਰਦੇ ਹਾਂ। ਕੋਈ ਇੱਥੇ ਸਰਕਾਰ ਜਿਹੜੀ ਮਰਜ਼ੀ ਸੱਤਾ ਦੇ ਵਿੱਚ ਰਹੀ ਹੈ, ਅੱਜ ਤੱਕ ਸਰਕਾਰ ਦਾਅਵੇ ਕਰਦੀ ਹੈ, ਪਰ ਮੰਡੀ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ। ਇਹਨਾਂ ਦੇ ਕਾਗਜ਼ਾਂ ਦੇ ਵਿੱਚ ਹੀ ਸਾਰਾ ਕੁਝ ਹੁੰਦਾ ਹੈ। ਕਾਗਜ਼ਾਂ ਦੇ ਵਿੱਚ ਇਹਨਾਂ ਦੀਆਂ ਲਾਈਟਾਂ ਲੱਗਦੀਆਂ ਨੇ, ਸੀਵਰੇਜ ਚੱਲਦੇ ਨੇ। ਜਿਹੜੇ ਇੱਥੋਂ ਦੇ ਚੇਅਰਮੈਨ ਨੇ, ਉਹ ਆਪਣੇ ਬਣਾਉਣ ਤੇ ਲੱਗੇ ਹੋਏ ਨੇ। ਕਿਸਾਨਾਂ ਨੂੰ ਦੀ ਕੋਈ ਕਿਸੇ ਨੂੰ ਸੋਚ ਨਹੀਂ ਹੈਗੀ, ਚਾਹੇ ਇੱਥੋਂ ਦਾ ਐਮਐਲਏ ਹੈ, ਚਾਹੇ ਇੱਥੋਂ ਦਾ ਮੁੱਖ ਮੰਤਰੀ ਹੈ ਪੰਜਾਬ ਦਾ। ਮੁੱਖ ਮੰਤਰੀ ਸਟੇਟਾਂ ਤੋਂ ਹਰ ਰੋਜ਼ ਅਨਾਉਂਸ ਕਰਦਾ ਸੀ ਕਣਕ ਆਉਣ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਪੂਰੀਆਂ ਮੰਡੀਆਂ ਤਿਆਰ ਨੇ। ਇਸ ਕਰਕੇ ਦਿਖਾਉਂਦੇ ਹਾਂ ਅਸੀਂ ਮੁੱਖ ਮੰਤਰੀ ਨੇ ਤੇ ਵਰਿੰਦਰ ਗੋਇਲ ਨੂੰ, ਐਮਐਲਏ ਨੂੰ, ਵੀ ਦੇਖ ਲਓ ਆ ਕੇ ਕਣਕਾਂ ਦਾ ਕਿੰਨਾ ਨੁਕਸਾਨ ਹੈ। ਮੰਡੀ ਬੋਰਡ ਦਾ ਜਿਹੜਾ ਸੀਵਰੇਜ ਹੈ, ਇਹ ਉਛਲਣ ਕਾਰਨ ਕਿਸਾਨਾਂ ਦਾ ਕਿੱਡਾ ਵੱਡਾ ਨੁਕਸਾਨ ਹੋਇਆ। ਇਸ ਕਰਕੇ ਇਹ ਜਿਹੜੀ ਕਣਕ ਸੀ ਸਾਡੀ 8, 8.5 ਕਿੱਲਿਆਂ ਦੀ ਕਣਕ ਸੀ, ਇਹਦੇ ਵਿੱਚੋਂ ਅੱਧੀ ਤੋਂ ਜ਼ਿਆਦਾ ਕਣਕ ਖਰਾਬ ਹੋ ਗਈ। ਇਸ ਕਰਕੇ ਇੱਥੇ ਜਿਹੜੀਆਂ ਟਰਾਲੀਆਂ ਕਣਕ ਹੋਣੀ, ਘੱਟ ਤੋਂ ਘੱਟ 500-600 ਕਿੱਲਿਆਂ ਦੀ ਕਣਕ ਹੋਣੀ ਕਿਸਾਨਾਂ ਦੀ, ਜਿਹੜੀ ਅੱਧ ਤੋਂ ਜ਼ਿਆਦਾ ਕਿਸਾਨਾਂ ਦੀ ਕਣਕ ਖਰਾਬ ਹੋ ਗਈ। ਇਸ ਕਰਕੇ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਕਿਸਾਨਾਂ ਦੀ ਇਸ ਸਮੱਸਿਆ ਦਾ ਹੱਲ ਕਰੇ ਸਰਕਾਰ।